ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਚੱਲੇ ਹਾਂ ਸ਼ਹੀਦੀ ਦੀ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ। ਫਤਿਹਗੜ੍ਹ ਸਾਹਿਬ ਵਿਖੇ ਜਾਣ ਤੋਂ ਪਹਿਲਾਂ ਅਸੀਂ ਇਹ ਬਲੌਗ ਬਣਾਉਣਾ ਸ਼ੁਰੂ ਕਰ ਰਹੇ ਹਾਂ ਤੇ ਤੁਹਾਨੂੰ ਰਸਤੇ ਦੇ ਵਿੱਚ ਦਿਖਾਵਾਂਗੇ ਵੀ ਅਸੀਂ ਕਿੱਥੇ ਕਿੱਥੇ ਰੁਕਾਂਗੇ, ਕਿੱਥੇ ਕਿੱਥੇ ਮੱਥਾ ਟੇਕਣ ਜਾਵਾਂਗੇ, ਕਿਹੜੀਆਂ ਕਿਹੜੀਆਂ ਜਗ੍ਹਾ ਨੇ ਜੋ ਉੱਥੇ ਇਤਿਹਾਸਕ ਜਗ੍ਹਾ ਨੇ ਤੇ ਉਹਨਾਂ ਦੀ ਕੀ ਮਹੱਤਤਾ ਹੈ। ਇਹ ਸਾਰਾ ਕੁਝ ਤੁਹਾਨੂੰ ਸਾਡੇ ਬਲੌਗ ਦੇ ਵਿੱਚ ਦੇਖਣ ਨੂੰ ਮਿਲਿਆ ਤੇ ਆਜੋ ਚੱਲਦੇ ਹਾਂ ਹੁਣ ਮਿੱਤਰੋ। ਬਾਈ ਕਰਦੇ ਫਿੱਟ ਐਨ ਜਮਾ ਹਿੱਲਣ ਨਾ। ਸੰਗਤ ਨੇ ਬਾਈ ਨਿਸ਼ਾਨ ਫਿੱਟ ਕਰਵਾ ਲਏ ਗੁਰੂ ਸਾਹਿਬ ਦੇ ਮੋਟਰਸਾਈਕਲਾਂ ਉੱਪਰ ਤੇ ਹੁਣ ਚਾਲੇ ਪਾਉਣ ਦੀ ਤਿਆਰੀ ਹੈ। ਕਰਤਾ ਬਾਈ ਫਿੱਟ, ਬਾਈ ਨੇ ਕਰਤੇ ਫਿੱਟ। ਤੇ ਸੰਗਤ ਦੇਖੋ ਜੀ, ਰਸਤੇ ਦੇ ਵਿੱਚ ਸੰਗਤ ਦਾ ਐਨ ਹੜ੍ਹ ਆਇਆ ਹੋਇਆ। ਦੇਖੋ ਧਿਆਨ ਨਾਲ ਸੰਗਤ ਵਿੱਚ ਕਿੰਨਾ ਜੋਸ਼ ਹੈ। ਚਾਹ ਪਾਣੀ ਛਕ ਲਓ ਬਈ, ਚਾਹ ਪਾਣੀ। ਰਾਹ ਦੇ ਵਿੱਚ ਅਸੀਂ ਚਾਹ ਪਾਣੀ ਛਕਣ ਲਈ ਖੜ੍ਹੇ ਹਾਂ ਤੇ ਬਾਈ ਹੁਣੀਆਂ ਨੇ ਪਰੌਂਠਿਆਂ ਦਾ, ਆਲੂ ਵਾਲੇ ਪਰੌਂਠਿਆਂ ਦਾ ਲੰਗਰ ਚੱਲ ਰਿਹਾ ਤੇ ਚਾਹ ਪਾਣੀ ਛਕ ਕੇ ਸਿੰਘਾਂ ਨੇ ਚਾਲੇ ਪਾਉਣੇ ਆ। ਤੇ ਸੰਗਤ ਦੇਖੋ ਤੁਸੀਂ, ਸੰਗਤ ਟਰੈਕਟਰਾਂ ਉੱਪਰ ਪੂਰੇ ਐਨ ਜੋਸ਼ ਨਾਲ, ਐਨ ਪੂਰਾ ਜੋਸ਼ ਹੈ ਨੌਜਵਾਨਾਂ 'ਚ।
ਹੜ੍ਹ ਕਿਵੇਂ ਆਇਆ ਨਾਲ ਆ ਰਹੀ ਸੀ।
ਚਲੋ ਬਾਈ ਚੱਲੀਏ ਹੁਣ ਆਪਾਂ। ਤੇ ਚਾਲੇ ਪਾ ਦਿੱਤੇ ਸਿੰਘਾਂ ਨੇ ਦੁਬਾਰੇ ਫੇਰ ਲੰਗਰ ਪਾਣੀ ਛਕ ਕੇ ਤੇ ਖਿੱਚ ਲਓ ਮੋਟਰਸਾਈਕਲ ਹੁਣ ਕੇਰਾਂ। ਆਹ ਕੀ ਕਰ ਲਿਆ, ਮੋਟਰਸਾਈਕਲ ਪੈਂਚਰ ਹੋ ਗਿਆ ਬਾਈ ਦਾ, ਜਮਾ ਐਨ ਬਿਲਕੁਲ ਨੇੜੇ ਜਾ ਕੇ। ਚਲੋ ਕੋਈ ਨਹੀਂ, ਲਵਾ ਕੇ ਰਾਂ ਫਟਾਫਟ ਪੈਂਚਰ।
ਆ ਲਾਈ ਬਾਈ, ਆਇਆ ਯਾਰ।
ਨਗਰੀ ਸਿੰਘ ਦਾ ਪੈਂਚਰ ਹੋ ਗਿਆ।
ਪਹੁੰਚਣ ਸਾਰ ਸਭ ਤੋਂ ਪਹਿਲਾਂ ਅਸੀਂ ਲਾਈਨ ਦੇ ਵਿੱਚ ਮੱਥਾ ਟੇਕਣ ਲਈ ਲੱਗੇ। ਸੰਗਤ ਦਾ ਪੂਰਾ ਐਨ ਹੜ੍ਹ ਆਇਆ ਹੋਇਆ ਹੈ ਤੇ ਸੰਗਤ ਪੂਰੇ ਜੋਸ਼ ਨਾਲ ਲਾਈਨ ਦੇ ਵਿੱਚ ਲੱਗੀ ਮੱਥਾ ਟੇਕ ਰਹੀ ਹੈ।
ਉਸ ਤੋਂ ਬਾਅਦ ਅਸੀਂ ਭੋਰਾ ਸਾਹਿਬ ਵੱਲ ਮੱਥਾ ਟੇਕਣ ਗਏ, ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਿਆ ਸੀ। ਉਹ ਦੀਵਾਰ ਅੱਜ ਵੀ ਉੱਥੇ ਬਿਲਕੁਲ ਉਸੇ ਤਰ੍ਹਾਂ ਮੌਜੂਦ ਹੈ। ਉਸ ਤੋਂ ਬਾਅਦ ਅਸੀਂ ਠੰਡਾ ਬੁਰਜ ਵਿਖੇ ਮੱਥਾ ਟੇਕਿਆ, ਜਿੱਥੇ ਛੋਟੇ ਸਾਹਿਬਜ਼ਾਦਿਆਂ ਦੇ ਮਾਤਾ ਗੁਜਰ ਕੌਰ ਨੂੰ ਰੱਖਿਆ ਗਿਆ ਸੀ। ਤੇ ਉਸ ਤੋਂ ਬਾਅਦ ਹੀ ਨਾਲ ਹੀ ਅਸੀਂ ਗੁਰਦੁਆਰਾ ਜੋਤੀ ਸਰੂਪ ਵਿਖੇ ਚਲੇ ਗਏ ਤੇ ਉੱਥੇ ਜਾ ਕੇ ਮੱਥਾ ਟੇਕਿਆ। ਤੇ ਹੁਣ ਅਗਲੇ ਦਿਨ ਆਪਾਂ ਪਹੁੰਚੇ ਹਾਂ ਆਮ ਖਾਸ ਬਾਗ। ਆਓ ਤੁਹਾਨੂੰ ਆਮ ਖਾਸ ਬਾਗ ਦੇ ਦਰਸ਼ਨ ਕਰਾਉਣੇ ਆ। ਆਮ ਖਾਸ ਬਾਗ ਦੇ ਵਿੱਚ ਇਹ ਪੁਰਾਤਨ ਹਵੇਲੀ ਬਹੁਤ ਦੇਖਣਯੋਗ ਹੈ। ਅਸੀਂ ਇੱਥੇ ਪਹੁੰਚੇ ਤੇ ਬਾਈ ਹੋਣਾਂ ਨਾਲ ਗੱਲਬਾਤ ਕਰੀ।
ਆਹ ਸਾਰੀ ਰਸੋਈ ਸੀਗੀ, ਆਹ ਚੁੱਲ੍ਹਾ ਨੇ ਸਾਰੀਆਂ।
ਉਹ ਬਾਈ ਨੂੰ ਪਤਾ ਹੋਵੇ ਉਹਦੀ ਉਹਦੀ ਵੀਡੀਓ।
ਰਸੋਈ ਸੀ।
ਹਾਂਜੀ ਹਾਂਜੀ।
ਕਿਹੜਾ ਬਾਈ ਕਹਿੰਦਾ? ਕਿਹੜਾ ਬਾਈ ਰਸੋਈ ਕਿਹਨੇ ਕਿਹਾ ਸੀ?
ਮੈਂ ਗਿਆ।
ਚੱਲ ਬਾਈ ਹੋ ਮਾੜਾ ਜਿਹਾ ਇੱਧਰ। ਹਾਂ ਬਾਈ, ਦੱਸ ਕੇ ਨਾ ਮੈਂ ਕਿੱਦਾਂ ਚੱਲਣੇ ਆ।
ਆਹ ਰਸੋਈ ਸੀ ਵੀਰੇ ਇੱਥੇ।
ਠੀਕ ਹੈ ਜੀ।
ਆਹ ਇੱਥੇ ਭੱਠੀਆਂ ਹੁੰਦੀਆਂ ਰਾਜ ਵਿੱਚ ਲੱਕੜਾਂ ਲਾ ਕੇ ਇੱਥੇ ਖਾਣਾ ਬਣਾਇਆ ਜਾਂਦਾ ਸੀ।
ਧੂੰਆਂ ਬਾਈ ਫਿਰ ਕਿੱਧਰ ਦੀ ਨਿਕਲਦਾ ਜੀ?
ਤੂੰ ਆਹ ਦੇਖੋ, ਇੱਥੋਂ ਦੀ ਬਾਹਰ ਜੇ ਜਾਂਦਾ ਸੀ ਆਪੀ। ਇੱਥੇ ਹੁੰਦਾ ਸੀਗਾ ਇੱਕ ਉਹ ਪਰਲੇ ਪਾਸੇ ਨੇ, ਦੋਵਾਂ ਪਾਸੇ ਭੱਠੀਆਂ ਹੁੰਦੀਆਂ।
ਠੀਕ ਹੈ, ਠੀਕ ਹੈ, ਠੀਕ ਠੀਕ ਹੈ,
ਇੱਕ ਵਾਰੀ ਅੱਗ ਪੈਂਦੀ ਸੀ ਸਾਰੀਆਂ ਨੂੰ।
ਇੱਕ ਵਾਰੀ ਅੱਗ ਪੈਂਦੀ ਸੀ ਇਹਨਾਂ ਚ ਸਾਰਿਆਂ ਚ।
ਠੀਕ ਹੈ, ਠੀਕ ਹੈ। ਮੰਨ ਲਓ ਇੱਕ ਜਗ੍ਹਾ ਤੇ ਅੱਗ ਪੈ ਜਾਂਦੀ, ਉਧਰ ਵੀ ਚੱਲੀ ਜਾਂਦੀ ਨਾਲ ਹੀ। ਠੀਕ ਹੈ,
ਹਾਂ, ਭੱਠੇ ਵਾਲੇ ਸਿਸਟਮ ਸੀ।
ਠੀਕ ਹੈ, ਠੀਕ ਹੈ,
ਇਹ ਰਸੋਈ ਆ, ਉਹ ਵੀ ਰਸੋਈ ਹੈਗੀ, ਖਾਣਾ ਉੱਧਰ ਜਾ ਕੇ ਤਿਆਰ ਹੋ ਜਾਂਦਾ ਸੀ, ਉੱਥੇ ਵਗ ਜਾਂਦਾ ਸੀ।
ਠੀਕ।
ਇੱਥੇ ਰਸੋਈ ਆ, ਇੱਥੇ ਉਹ ਸੀਗਾ ਡਾਈਨਿੰਗ ਟੇਬਲ ਲੱਗਿਆ ਹੋਇਆ ਸੀ ਇੱਥੇ, ਇੱਥੇ ਹੀ ਖਾਂਦਾ ਸੀ ਉਹ।
ਕਾਲ ਕਾਹਨੂੰ ਕੱਢਦਾ। ਉਸ ਤੋਂ ਬਾਅਦ ਅਗਲੀ ਹਵੇਲੀ ਤੇ ਅਗਲੀ ਹਵੇਲੀ ਤੋਂ ਬਾਅਦ ਅਗਲੀ ਹਵੇਲੀ।
ਦੇਖੋ ਸਹੀ, ਐਨ ਪੂਰੀ ਸਾਂਭੀ ਹੋਈ ਚੀਜ਼ ਹੈ, ਪੁਰਾਤਨ ਚੀਜ਼ ਹੈ, ਦੇਖਣ ਵਾਲੀ ਹੈ ਪੂਰੀ। ਦੇਖੋ ਅੰਦਰੋਂ।
ਆਜੋ ਜੀ, ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ। ਹੈ ਉਰੇ ਸੋਨੇ ਵੀਡੀਓ ਬੜੀ ਸੋਹਣੀ ਬਣਦੀ ਆ ਤੇਰੀ ਓਏ, ਐਂ ਲੱਗਦਾ ਸੋਹਣ ਲੱਗੇ ਜਿਵੇਂ ਕੋਈ ਫਿਲਮ 'ਚ ਹੁੰਦਾ। ਖੜੀ ਮੜਾ ਇਧਰ ਨੂੰ।
ਇੱਥੇ ਕੋਈ ਖਾਸ ਬਹੁਤੀ ਸੰਗਤ ਤਾਂ ਨਹੀਂ, ਪਰ ਬਹੁਤ ਵਧੀਆ ਹਵੇਲੀ ਹੈ, ਦੇਖਣ ਯੋਗ ਹੈ।
ਚਲੋ।
ਤੇ ਸੁੱਖੀ ਬਾਈ ਹੁਣੀ ਚੱਲ ਪਏ ਤੇ ਥੱਲੇ ਹੁਣ ਕਹਿੰਦੇ ਡੂੰਘਾ ਦੇਖ ਕੇ ਆਵਾਂਗੇ ਕੀ ਹੈ।
ਜੈਸਲਮੇਰ ਡਰਾਈਵਰ ਨੇ ਲਾ
ਹੁਣ ਅੱਗੇ ਦੇਖੋ ਕੀ ਮਿਲਦਾ ਕੀ ਨਹੀਂ ਮਿਲਦਾ। ਚੱਲ ਪਈ ਸੰਗਤ ਕੇਰਾਂ।
ਸਾਰੇ ਪਾਸੇ ਨਿਕਲਦਾ ਯਾਰ ਗਾਲਾਂ।
ਗਾਲ ਗਾਲ ਨਾ ਕੱਢੋ, ਗਾਲ ਤੋਂ ਪਰਹੇਜ਼ ਕਰੋ ਬਈ, ਇਹ ਵੀਡੀਓ ਵੀ ਪੈਸੇ ਦੇ।
ਬੇਸਵਾਰ ਰਾਜੋ ਬੇਸਵਾਰ ਆ ਨਾ, ਬੇਸਵਾਰ ਆ ਜੀ।
ਹੈਂ? ਮੈਂ ਮਿਸਤਰੀ ਦਿਹਾੜੀ ਵਾਲੀ।
ਹੋਰ ਦਿਹਾੜੀ ਕਰਿਓ ਭਾਈ ਨਾ ਵੀ।
ਚੱਲ ਨਕਲੀ ਸਿੱਖਾ, ਚੱਲ
ਮੇਰੇ ਮੇਰੇ ਸਾਥ ਆਓ ਤੁਸੀਂ।
ਮਾੜਾ ਮੂੰਹ ਤੇ ਫਲੈਸ਼ ਲਾ।
ਬੰਦ ਹੋ ਗਿਆ। ਵਜ਼ੀਰ ਖਾਨ ਮੇਰੇ ਸਾਥ ਆਈਏ।